ਨਹੀਂ ਸਮਝ ਆਊ ਫੇਰ ਕਲਾਸ ਲਾ ਲਾਂਗੇ, ਪਰਸੋਂ ਨੂੰ ਫੇਰ ਲਾ ਲਾਂਗੇ, ਜਦੋਂ ਵੀ ਰਹਿੰਦਾ ਜਿਹੜਾ ਆਪਣਾ ਹਫਤਾ। ਤੇ ਜਿਹੜੇ ਦੂਰ ਨੇ ਕੇਰਾਂ ਇੱਕ ਵਾਰ ਅੱਜ ਤੁਹਾਡਾ ਦੁਬਾਰੇ ਰਿਵੀਜ਼ਨ ਹੋ ਜੂ, ਉਹਨਾਂ ਨੂੰ ਕਲੀਅਰ ਕਰਵਾਉਣਾ ਆਪਾਂ ਨੇ, ਠੀਕ ਹੈ ਜੀ।
ਕੱਲ ਵਾਲਾ ਵੀ ਅੱਜ ਸਮਝਾ ਦੇ ਯਾਰ, ਦੋ ਜਣੇ ਆਏ ਨਹੀਂ।
ਕਿਹੜਾ
ਜਿਹੜਾ ਕੱਲ ਸਟ੍ਰੈਚਿੰਗ।
ਮਾੜਾ ਮੋਟਾ ਕਰ ਦਿਓ ਜੀ।
ਸੋਮਵਾਰ ਨੂੰ ਕਰ ਲਓ।
ਉਹ ਸੋਮਵਾਰ ਨੂੰ ਕਰ ਲਾਂਗੇ। ਅੱਜ ਨਾ ਦੂਰ ਵਾਲੇ ਨੇ ਫਿਰ ਟਾਈਮ ਬੱਸ ਬੁੱਸ ਟ੍ਰੇਨ ਟਰੂਨ ਲੰਘ ਜਾਂਦੀ ਹੈਗੀ। ਇੱਕ ਤਾਂ ਸਾਰਿਆਂ ਨੂੰ ਐਕਸਪਾਇਰੀਆਂ ਦਾ ਤਾਂ ਪਤਾ ਹੈਗਾ, ਟ੍ਰੇਡ ਲੈਣ ਬਾਰੇ ਵੀ ਪਤਾ ਹੈਗਾ। ਜਿਵੇਂ ਹੁਣ ਅੱਜ ਐਕਸਪਾਇਰੀ ਲਿਖੀ ਪਈ ਆ ਤੁਸੀਂ ਨੇ ਸੈਂਸੈਕਸ ਦੀ ਆ, ਇਹਦੇ ਵਿੱਚ ਤੁਹਾਨੂੰ ਕਦੇ ਪ੍ਰੋਬਲਮ ਆ ਸਕਦੀ ਆ। ਇਹਦੇ ਵਿੱਚ ਕੀ ਹੁੰਦਾਗਾ, ਅੱਜ ਵੀ ਮੁੰਡੇ ਨੂੰ ਆਈ ਸੀ ਇੱਕ ਨੂੰ ਪ੍ਰੋਬਲਮ, ਮੈਨੂੰ ਵੀ ਪਹਿਲਾਂ ਆਈ ਸੀ ਉਹ। ਉਹ ਚੀਜ਼ਾਂ ਚਲੋ ਕਈ ਚੀਜ਼ਾਂ ਨਹੀਂ ਵੀ ਦੱਸੀਆਂ ਜਾਂਦੀਆਂ, ਧਿਆਨ ਦੇ ਵਿੱਚ ਨਹੀਂ ਹੁੰਦੀਆਂ, ਜਦੋਂ ਆਉਂਦੀ ਆ ਪ੍ਰੋਬਲਮ ਫੇਰ ਹੀ ਪਤਾ ਲੱਗਦਾਗਾ। ਜਿਵੇਂ ਤੁਸੀਂ ਇਹਦੇ ਵਿੱਚ ਕੋਈ ਵੀ ਪ੍ਰੀਮੀਅਮ ਬਾਏ ਕਰ ਲਿਆ, ਸੈਂਸੈਕਸ ਦੇ ਵਿੱਚ ਇਹ ਜ਼ਿਆਦਾ ਪ੍ਰੋਬਲਮ ਆਉਂਦੀ ਆ, nifty ਫਿਫਟੀ ਬੈਂਕ nifty ਦੇ ਵਿੱਚ ਘੱਟ ਆਉਂਦੀ ਆ, ਆਉਂਦੀ ਹੈਗੀ ਆ ਸਟਾਕ ਦੇ ਵਿੱਚ ਕਦੇ ਕਦੇ ਆ ਜਾਂਦੀ ਆ। ਤੁਸੀਂ ਕੋਈ ਵੀ ਪ੍ਰੀਮੀਅਮ ਸੌ ਰੁਪਏ ਤੇ ਖਰੀਦ ਲਿਆ, ਉਹ ਵੱਧ ਕੇ ਚਲਾ ਗਿਆ ਦੋ ਸੌ ਤੇ, ਤੁਸੀਂ ਵੇਚਣ ਦੀ ਕੋਸ਼ਿਸ਼ ਕਰ ਰਹੇ ਹੋ, ਵਿਕ ਨਹੀਂ ਰਿਹਾ। ਉੱਥੇ ਕੀ ਕਰਨਾ ਹੁੰਦਾਗਾ, ਉੱਥੇ ਜਿੱਥੇ ਪ੍ਰਾਈਸ ਚੱਲ ਰਿਹਾ ਉਹ ਤੋਂ ਵੀਹ ਪੱਚੀ ਪੁਆਇੰਟ ਘੱਟ ਦਾ ਭਰ ਕੇ ਵੇਚ ਦੋ, ਫੇਰ ਵਿਕੂਗਾ ਉਹ। ਨਹੀਂ ਤੁਸੀਂ ਮੰਨ ਲਓ ਦੋ ਸੌ ਤੇ ਪ੍ਰੀਮੀਅਮ ਚੱਲ ਰਿਹਾ ਹੈਗਾ, ਸੌ ਰੁਪਏ ਵਾਲਾ ਤੁਹਾਡਾ ਦੋ ਸੌ ਤੇ ਵਗ ਗਿਆ ਪ੍ਰੀਮੀਅਮ, ਸੌ ਰੁਪਏ ਤੋਂ ਦੋ ਸੌ ਤੇ ਵਗ ਗਿਆ, ਡਬਲ ਹੋ ਗਿਆ ਮੋਟਾ ਮੋਟਾ ਸਾਹਿਬ। ਇੱਥੇ ਤੁਸੀਂ ਵੇਚ ਰਹੇ ਹੋ, ਮਾਰਕੀਟ ਵਿੱਚੋਂ ਕਲੋਜ਼ ਕਰ ਰਹੇ ਹੋ, ਜੇ ਬਾਹਰ ਨਿਕਲ ਰਹੇ ਹੋ ਪੋਜੀਸ਼ਨ ਆਪਦੀ ਕੱਟ ਕਰਕੇ, ਪਰ ਕੱਟ ਨਹੀਂ ਹੋ ਰਹੀ ਪੋਜੀਸ਼ਨ। ਤਾਂ ਇਹਦਾ ਕਾਰਨ ਇਹ ਹੁੰਦਾਗਾ, ਜਿਵੇਂ ਕੋਈ ਸਟਾਕ ਦੇ ਵਿੱਚ ਵੀ ਇਹ ਪ੍ਰੋਬਲਮ ਆ ਜਾਂਦੀ ਹੈਗੀ, ਜਦੋਂ ਕੋਈ ਮੂਹਰੇ ਉਸ ਰੇਟ ਤੇ ਲੈਣ ਵਾਲਾ ਨਾ ਹੋਵੇ ਤਾਂ ਆਪਣਾ ਸੌਦਾ ਵਿਕਦਾ ਨਹੀਂ ਹੁੰਦਾ। ਜਾਂ ਆਪਾਂ ਜਦੋਂ ਕੋਈ ਚੀਜ਼ ਆ ਨਾ, ਇੱਥੇ ਤੁਸੀਂ ਇਹਨੂੰ ਇੱਕ ਸੌ ਅੱਸੀ ਭਰ ਕੇ ਟਰਾਈ ਕਰ ਸਕਦੇ ਹੋ, ਇੱਕ ਸੌ ਨੱਬੇ ਭਰ ਕੇ, ਇਦੋਂ ਘੱਟ ਭਰ ਕੇ, ਤਾਂ ਨਾਲ ਦੀ ਨਾਲ ਵਿਕ ਜੂਗਾ ਉਹ। ਇਹ ਚੀਜ਼ ਮੌਕੇ ਤੇ ਆਪਾਂ ਕੀ ਕਰਦੇ ਆ, ਦੋ ਸੌ ਤੇ ਆਪਾਂ ਵੇਚੀ ਜੰਨੇ, ਵਿਕਦਾ ਨਹੀਂ, ਫਿਰ ਉਹ ਘੱਟ ਕੇ ਇੱਕ ਸੌ ਅੱਸੀ ਤੇ ਆ ਜਾਂਦਾ, ਫਿਰ ਵੇਚਦੇ ਆ, ਫਿਰ ਇੱਕ ਸੌ ਅੱਸੀ ਤੇ ਵੀ ਨਹੀਂ ਵਿਕਦਾ, ਫਿਰ ਉਹ ਘਟਦਾ ਘਟਦਾ ਆਪਣਾ ਸਾਰਾ ਪ੍ਰੋਫਿਟ ਹੀ ਵਗ ਜਾਂਦਾਗਾ। ਕਈ ਵਾਰ ਇਹ ਚਾਂਸ ਕਦੇ ਕਦੇ ਹੁੰਦਾ। ਹਾਂਜੀ,
ਸਰ, ਮੋਡੀਫਾਈ ਐਗਜ਼ਿਟ ਕਰਨਾ ਕਿ ਸਟਾਪ ਲਾਸ ਲਾਉਣੀ?
ਨਹੀਂ ਸਟਾਪ ਲਾਸ ਤਾਂ ਜੇ ਲੱਗਿਆ ਹੋਇਆਗਾ ਫਿਰ ਤਾਂ ਕੋਈ ਦਿੱਕਤ ਨਹੀਂ। ਜੇ ਮੰਨ ਲਓ ਆਪਾਂ ਵੇਚ ਰਹੇ ਹਾਂਗੇ ਜਦੋਂ, ਉਦੋਂ ਤਾਂ ਮੋਡੀਫਾਈ ਤਾਂ ਆਪਾਂ ਡਾਇਰੈਕਟ ਹੀ ਬਾਹਰ ਨਿਕਲ ਰਹੇ ਹਾਂ ਨਾ,
ਜੇ ਮੰਨ ਲਓ ਜੀ ਟਾਰਗੇਟ ਲੱਗਿਆ ਤਾਂ ਫਿਰ ਟਾਰਗੇਟ ਤੇ ਮੋਡੀਫਾਈ ਕਰਾਂਗੇ।
ਕੱਲੇ ਕੱਲੇ ਜਨ। ਕਿਵੇਂ ਵੀਰੇ?
ਜੇ ਮੰਨ ਲਓ ਆਪਾਂ ਪਹਿਲਾਂ ਤਾਂ ਸਟਾਪ ਲਾਸ ਤੇ ਟਾਰਗੇਟ ਲਾ ਰੱਖਿਆ, ਫਿਰ ਤਾਂ ਆਟੋਮੈਟਿਕ ਹੀ ਨਿਕਲੂ।
ਹਾਂ, ਉਹ ਤਾਂ ਆਟੋਮੈਟਿਕ ਨਿਕਲ ਜੂਗਾ ਜੀ।
ਜੇ ਮੰਨ ਲਾ ਦੋ ਸੌ ਤੇ ਆਪਾਂ ਐਗਜ਼ਿਟ ਕਰਨਾ ਚਾਹੁੰਦੇ ਤਾਂ ਵੀਹ ਪੁਆਇੰਟ ਘੱਟ ਕਰਕੇ ਦੇਖ ਲਓ।
ਦਸ ਭਰ ਕੇ ਦੇਖ ਲਓ, ਦਸ ਤੇ ਨਹੀਂ ਹੁੰਦਾ ਤਾਂ ਵੀਹ ਭਰ ਲਓ
ਇਹ ਕਿੱਥੇ ਕਰਨਾ ਸਰ, ਇਹ ਨਹੀਂ ਪਤਾ।
ਵੀਰੇ। ਜਿੱਥੇ ਆਪਾਂ ਐਡਜਸਟ ਕਰ ਦਿਆਂਗੇ ਉੱਥੇ ਲਿਖਿਆ ਹੁੰਦਾ ਹੁੰਦਾਗਾ ਮਾਰਕੀਟ, ਆਪਾਂ ਮਾਰਕੀਟ ਤੇ ਓਕੇ ਕਰਕੇ ਨਿਕਲਦੇ ਹੁੰਨੇ ਆ, ਉੱਥੇ ਲਿਮਟ ਵਾਲੇ ਥਾਵੇਂ ਲਾ ਲਓ, ਚਾਹੇ ਵੀਹ ਪੁਆਇੰਟ ਘਟਾ ਕੇ ਵੇਚ ਦਿਓ ਬਸ ਉਹਨੂੰ, ਠੀਕ ਹੈ। ਇਹ ਕਿਸੇ ਕਿਸੇ ਸਟਾਕ ਦੇ ਵਿੱਚ ਹੁੰਦਾ, ਜਾਂ ਫਿਰ ਕੁਆਂਟੀਟੀ ਘਟਾ ਲਿਆ ਕਰੋ। ਜਿਵੇਂ ਹੁਣ ਆਪਣੇ ਕੋਈ ਪੰਜ ਸੌ ਸਟਾਕ ਚੱਕ ਰੱਖਿਆਗਾ ਇੰਟਰਾਡੇ ਦੇ ਵਿੱਚ, ਇਹ ਕਦੇ ਕਦੇ ਪ੍ਰੋਬਲਮ ਆ ਜਾਂਦੀ ਆ। ਪੰਜ ਸੌ ਆਪਾਂ ਵੇਚ ਰਹੇ ਹਾਂ, ਉਹ ਵਿਕ ਨਹੀਂ ਰਿਹਾ, ਤਾਂ ਤੁਸੀਂ ਦੋ ਦੋ ਸੌ ਕਰਕੇ ਵੇਚ ਦਿਓ, ਫਿਰ ਵਿਕ ਜੂਗਾ। ਕਦੇ ਕਦੇ ਆਉਂਦੀ ਆ ਇਹ ਦਿੱਕਤ।
ਇੱਕ ਮਿੰਟ ਜੀ, ਮਾੜਾ ਜਿਹਾ ਲਿਖ ਲੈਣ ਦਿਓ।
ਇਹਦਾ ਬਸ ਉਹੀ ਲਿਖਿਆ ਹੋਇਆ, ਇਹ ਜਨਰਲ ਨੌਲੇਜ ਲਈ ਆ। ਤੇ ਇੱਕ ਆਪਾਂ ਹੁਣ ਸਟਾਕ ਬਾਰੇ ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਆਪਾਂ ਕਿਹੜੀ ਕੰਪਨੀ ਦੇ ਵਿੱਚ ਪੈਸਾ ਲਾਉਣਾ, ਉਹਦਾ ਕੀ ਦੇਖਣਾ ਹੁੰਦਾਗਾ। ਕ੍ਰੋਮ ਦੇ ਵਿੱਚ ਜਾ ਕੇ ਆਪਣੇ ਸਕਰੀਨਰ ਡਾਟ ਕਾਮ ਕਰਾਂਗੇ ਜਾਂ ਕੱਲਾ ਸਕਰੀਨਰ ਲਿਖ ਲਾਂਗੇ ਤਾਂ ਵੀ ਆ ਜਾਊਗਾ। ਠੀਕ ਹੈ ਜੀ, ਇਹਨੂੰ ਨੋਟ ਕਰ ਲਓ ਕਾਪੀ ਤੇ। ਆ ਗਿਆ ਪਹਿਲੇ ਹੀ ਸਟਾਕ ਸਕਰੀਨਰ, ਕ੍ਰੋਮ ਦੇ ਵਿੱਚ ਜਾ ਕੇ ਦੇਖਣਾ ਹੁੰਦਾ ਆਪਾਂ ਨੇ। ਪਹਿਲੇ ਲਿੰਕ ਤੇ ਕਲਿੱਕ ਕਰਨਾਗਾ। ਪਹਿਲੇ ਲਿੰਕ ਤੇ ਕਲਿੱਕ ਕਰ ਲਿਆ ਆਪਾਂ ਨੇ। ਇੱਥੇ ਤੁਸੀਂ ਕਿਸੇ ਵੀ ਕੰਪਨੀ ਦਾ ਨਾਮ ਭਰ ਸਕਦੇ ਹੋ ਜਿਹੜੀ ਬਾਰੇ ਤੁਸੀਂ ਮੰਨ ਲਓ ਖਰੀਦਣ ਬਾਰੇ ਸੋਚ ਰਹੇ ਹੋਗੇ। ਕਿਸੇ ਵੀ ਕੰਪਨੀ ਨੂੰ ਤੁਸੀਂ ਬਾਏ ਸਟਾਕ ਉਹਦਾ ਕਰਨ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਇੱਥੇ ਉਸ ਕੰਪਨੀ ਦਾ ਨਾਮ ਭਰ ਸਕਦੇ ਹੋਗੇ। ਮੰਨ ਲਓ ਹੁਣ ਉਦਾਹਰਨ ਦੇ ਤੌਰ ਤੇ ਮੈਂ ਲਿਖਤਾ T V S ਹੀ ਲਿਖਤਾ, ਚਲੋ ਪਹਿਲੇ ਦਿਨ ਹੀ T V S ਤੇ ਚੱਲਦਾ ਆਪਣਾ ਸਾਰਾ ਕੋਰਸ। ਮੰਨ ਲਓ T V S ਲਿਖਤਾ, T V S ਦਾ ਸਾਰੀ ਡਿਟੇਲ ਆਪਣੇ ਸਾਹਮਣੇ ਆ ਜਾਊਗੀ। ਇੱਥੇ ਕੰਪਨੀ ਦੇ ਵਿੱਚ ਕੀ ਨੈਗੇਟਿਵ ਗੱਲਾਂ ਨੇ, ਕੀ ਪੋਜ਼ਿਟਿਵ ਗੱਲਾਂ ਨੇ, ਕੰਪਨੀ ਲਾਸ ਚ ਆ ਜਾਂ ਪ੍ਰੋਫਿਟ ਚ ਆ, ਉਹ ਸਾਰਾ ਕੁਝ ਆਪਾਂ ਇੱਥੋਂ ਦੇਖ ਸਕਦੇ ਹਾਂ। ਕਿਉਂਕਿ ਜਿਹੜਾ ਆਪਾਂ ਸਟਾਕ ਕੋਈ ਬਾਏ ਕਰਾਂਗੇ, ਆਪਾਂ ਕੋਈ ਇਹੋ ਜਿਹਾ ਸਟਾਕ ਦਾ ਬਾਏ ਕਰਨਾ ਨਹੀਂ ਜਿਹਦੇ ਵਿੱਚ ਕੰਪਨੀ ਪਹਿਲੀ ਘਾਟੇ 'ਚ ਚੱਲ ਰਹੀ ਹੋਵੇ। ਜੇ ਆਪਾਂ ਨੂੰ ਕੁਝ ਦਿਖੂ ਇਹਦੇ ਵਿੱਚ ਤਾਂ ਆਪਾਂ ਉਹ ਸਟਾਕ ਬਾਏ ਕਰਾਂਗੇ, ਨਹੀਂ ਫਿਰ ਆਪਾਂ ਕੋਈ ਹੋਰ ਵਧੀਆ ਸਟਾਕ ਲੱਭਾਂਗੇ। ਠੀਕ ਹੈ ਜੀ, ਜਿਵੇਂ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਮਾਰਕੀਟ ਕੈਪ, ਕੰਪਨੀ ਦੀ ਮਾਰਕੀਟ ਕੈਪ ਦਾ ਆਪਾਂ ਨੂੰ ਪਤਾ ਲੱਗਦਾਗਾ ਇੱਥੋਂ ਕਿੰਨੀ ਆ, ਵੀ ਕਰੰਟ ਪ੍ਰਾਈਸ ਕਿੰਨਾ ਚੱਲ ਰਿਹਾ, ਮੰਨ ਲਓ ਅੱਜ ਕਿੰਨਾ ਪ੍ਰਾਈਸ ਚੱਲ ਰਿਹਾ, ਇੱਕ ਸਾਲ ਦੇ ਵਿੱਚ ਇਹਨੇ ਹਾਈ ਲੋ ਕਿੰਨਾ ਲਾ ਕੇ ਆਇਆ। ਹਾਈ ਲੋ ਇਹ ਬਵੰਜਾ ਵੀਕ ਦਾ ਹੁੰਦਾਗਾ, ਇੱਕ ਸਾਲ ਦਾ ਕਹਿ ਸਕਦੇ ਆਪਾਂ ਮੋਟਾ ਮੋਟਾ। ਇੱਕ ਸੌ ਇੱਕ ਹਜ਼ਾਰ ਪੰਜ ਰੁਪਏ ਤੋਂ ਇੱਕੀ ਸੌ ਛਿਆਸੀ ਤੱਕ ਗਿਆ, ਮਤਲਬ ਡਬਲ ਪੈਸਾ ਕਰਕੇ ਆਇਆ ਹੋਇਆ ਹੈਗਾ। ਇੱਥੋਂ ਆਪਾਂ ਨੂੰ ਹਿੰਟ ਜਿਹਾ ਮਿਲ ਜਾਂਦਾ ਇੱਕ ਵੀ ਵਧੀਆ ਕੰਪਨੀ ਹੋਊਗੀ ਜਿਹੜੀ ਮੰਨ ਲਓ ਇੱਕ ਸਾਲ ਦੇ ਵਿੱਚ ਡਬਲ ਕਰ ਰਹੀ ਹੈ ਪੈਸਾ ਨਾ। ਇੱਕ ਚੀਜ਼ ਇਹ ਹੋਗੀ, ਨਾਲ ਸਟਾਕ ਪੀ ਰੇਸ਼ੋ ਇਹ ਹੁੰਦੀ ਆ, ਪੀ ਸਟਾਕ ਦਾ ਚੈੱਕ ਕਰਨਾ ਹੁੰਦਾ ਜੀ ਆਪਣੇ, ਜਿਵੇਂ ਇਹਦਾ ਬਾਹਠ ਚੱਲ ਰਿਹਾ ਹੈਗਾ। ਬਾਹਠ ਦਾ ਮਤਲਬ ਜੇ ਆਪਾਂ ਨੂੰ ਘੱਟ ਪੀ ਵਾਲਾ ਮਿਲ ਜੇ ਨਾ ਸਟਾਕ, ਜਿਵੇਂ ਵੀਹ ਤੋਂ ਥੱਲੇ ਥੱਲੇ ਵਾਲਾ ਮਿਲ ਜੇ, ਉਹ ਬੈਸਟ ਹੁੰਦਾ। ਇਹਦੇ ਵਿੱਚ ਕੀ ਆ, ਜਿੰਨਾ ਇਹ ਪੀ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਕੰਪਨੀ ਦਾ ਇਹ ਰੇਟ, ਸਟਾਕ ਦਾ ਰੇਟ ਮਹਿੰਗਾ ਜਾਂ ਤਾਂ ਇਹ ਵੱਧ ਘੱਟ ਆ, ਇਹ ਸਮੇਂ-ਸਮੇਂ ਤੇ ਚੇਂਜ ਹੁੰਦੀਆਂ ਰਹਿੰਦੀਆਂ ਨੇ। ਇਹ ਪੀ ਦਾ ਮਤਲਬ ਹੈਗਾ ਪ੍ਰੋਫਿਟ ਟੂ ਅਰਨਿੰਗ ਰੇਸ਼ੋ ਨਾ, ਇਹੋ ਜਿਹਾ ਕੁਛ ਆ ਇਹਦਾ ਨਾਮ, ਯਾਰ ਹੁਣ ਮੇਰੇ ਦਿਮਾਗ 'ਚੋਂ ਨਿਕਲ ਗਿਆ। ਪ੍ਰਾਈਸ ਟੂ ਅਰਨਿੰਗ ਰੇਸ਼ੋ, ਇਹ ਜਿਹਾ ਵੀ ਅਰਨਿੰਗ ਕਿੰਨੀ ਅਰਨਿੰਗ ਹੋ ਰਹੀ ਆ ਕੰਪਨੀ ਨੂੰ।
ਠੀਕ ਆ। ਇਹਦੇ ਵਿੱਚ ਕੀ ਆ, ਜੇ ਆਪਾਂ ਇੱਕੀ ਸੌ ਰੁਪਇਆ ਮੰਨ ਲਓ ਸਟਾਕ ਨੂੰ ਦੇ ਰਹੇ ਹਾਂਗੇ, ਤਾਂ ਇਹਦੇ ਤੋਂ ਆਪਾਂ ਨੂੰ ਕੰਪਨੀ ਦੀ ਅਰਨਿੰਗ ਦਾ ਆਪਣਾ ਪੈਸਾ ਜਿਹੜਾ ਵੱਧ ਦੇਣਾ ਪੈ ਰਿਹਾਗਾ। ਹੁਣ ਜੇ ਪੀ ਆਪਣਾ ਵੀਹ ਦੇ ਲਵੇ ਮਿਲ ਜੇ ਆਪਾਂ ਨੂੰ ਸਟਾਕ ਦਾ, ਤਾਂ ਉਹ ਵਧੀਆ ਹੁੰਦਾਗਾ। ਬਸ ਵੀਹ ਤੋਂ ਥੱਲੇ ਤੁਸੀਂ ਮੋਟਾ ਜਿਹਾ ਹਿਸਾਬ ਇਹ ਰੱਖ ਸਕਦੇ ਹੋ ਵੀ ਵੀਹ ਦੇ ਲਵੇ ਲਾਉਣੇ ਜਾਂ ਵੀਹ ਦੇ ਕੋਲੇ ਜੇ ਮਿਲਦਾ ਆਪਾਂ ਨੂੰ, ਉਹ ਕੰਪਨੀ ਜਿਹੜੀ ਵਧੀਆ ਹੁੰਦੀ ਹੈਗੀ। ਤੇ ਬੁੱਕ ਵੈਲਿਊ, ਬੁੱਕ ਵੈਲਿਊ ਹੁੰਦੀ ਹੈ ਜੀ ਵੀ ਸਹੀ ਕੀਮਤ ਕੀ ਹੈਗੀ। ਜਿਵੇਂ ਹੁਣ T V S ਲਾ ਲਓ ਜਾਂ ਰਿਲਾਇੰਸ ਲਾ ਲਓ, ਕਿਸੇ ਵੀ ਕੰਪਨੀ ਦੀ ਸਟਾਕ ਦੀ ਕੀਮਤ ਹੈਗੀ, ਰਿਲਾਇੰਸ ਦੀ ਕੀਮਤ ਹੈਗੀ ਹੈ ਕਿ ਮੰਨ ਲਓ ਅੱਜ ਛੱਬੀ, ਸਤਾਈ, ਅਠਾਈ ਸੌ ਦੇ, ਇਹਦਾ ਮਾਲਕ ਜਿਹਦਾ ਹੁਣ ਆਪਾਂ ਨੂੰ ਨਾਮ ਨਹੀਂ ਪਤਾ, ਨਹੀਂ ਇਹਦੀ ਦੱਸ ਦਿੰਦੇ। ਮੰਨ ਲਓ ਰਿਲਾਇੰਸ ਦੇ ਸਟਾਕ ਦੀ ਕੀਮਤ ਸਤਾਈ ਅਠਾਈ ਸੌ ਦੇ ਲਗਭਗ ਚੱਲ ਰਹੀ ਹੈਗੀ, ਉਹਦੀ ਕੀਮਤ ਇਹਦੇ ਵਾਂਗੂ ਘੱਟ ਦੱਸੂ। ਜਿਵੇਂ ਹੁਣ ਇੱਕੀ ਸੌ ਆ ਤੇ ਇਹ ਇੱਕ ਸੌ ਤੇਤੀ ਰੁਪਏ ਦਿਖਾ ਰਿਹਾ ਹੈਗਾ। ਉਹਨਾਂ ਵਿੱਚ ਕੀ ਹੁੰਦਾ, ਕੁਝ ਕੁ ਸਟਾਕ, ਕੁਝ ਕੁ ਕੰਪਨੀਆਂ ਇਹੀਆਂ ਜਿਹੀਆਂ ਨੇ ਜਿਨ੍ਹਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਫੇਸ ਵੈਲਿਊ ਹੀ ਇੰਨੀ ਤਕੜੀ ਆ, ਉਹਨਾਂ ਕਰਕੇ ਵੀ ਸਟਾਕ ਦੀ ਰੇਟ ਬਹੁਤ ਜ਼ਿਆਦਾ ਵਧੇ ਹੁੰਦੇ ਨੇ। ਬ੍ਰਾਂਡ ਵੈਲਿਊ ਕਹਿ ਸਕਦੇ ਆਪਾਂ, ਉਹਨਾਂ ਦੀ ਖੁਦ ਦੀ ਬ੍ਰਾਂਡ ਹੀ ਉਹ ਐਡੇ ਤਕੜੇ ਬ੍ਰਾਂਡ ਹੁੰਦੇ ਨੇਗੇ, ਉਹਨਾਂ ਨਾਲ ਵੀ ਕੰਪਨੀ ਤੇ ਅਸਰ ਰਹਿੰਦਾ ਵੀ ਸਟਾਕ ਦੀ ਕੀਮਤ ਆ ਜਿਹੜੀ ਵੱਧਦੀ ਘਟਦੀ ਰਹਿੰਦੀ ਹੈਗੀ। ਠੀਕ ਹੈ ਜੀ। ਆ ਜਾਂਦਾ ਡਿਵੀਡੈਂਟ। ਡਿਵੀਡੈਂਟ ਦਾ ਮਤਲਬ ਹੁੰਦਾਗਾ ਜਿੰਨੀ ਵੀ ਕੰਪਨੀ ਨੂੰ ਪ੍ਰੋਫਿਟ ਹੋ ਰਿਹਾ ਆਪਣਾ ਸਟਾਕ ਦੇ ਨਾਲ ਨਾਲ ਆਪਾਂ ਬਾਈ ਕਰੇ ਹੋਏ ਨੇ, ਕੰਪਨੀ ਦੇ ਨਾਲ ਨਾਲ ਆਪਣੀ ਵੀ ਗਰੋਥ ਹੋ ਰਹੀ ਹੈਗੀ। ਮੰਨ ਲਓ ਆਪਣੇ ਸਟਾਕ ਦਾ ਸ਼ੇਅਰ ਦਾ ਰੇਟ ਵਧ ਰਿਹਾ ਹੈਗਾ, ਜਿਹੜਾ ਵੀ ਉਸ ਤੋਂ ਬਾਅਦ ਕੰਪਨੀ ਨੂੰ ਪ੍ਰੋਫਿਟ ਹੁੰਦਾ, ਕਈ ਕੰਪਨੀਆਂ ਤਾਂ ਹੁੰਦੀਆਂ ਨੇ ਉਹ ਪ੍ਰੋਫਿਟ ਨੂੰ ਆਪਣੇ ਇੱਕ ਅਲੱਗ ਤੋਂ ਫੰਡ ਦੇ ਰੂਪ ਦੇ ਵਿੱਚ ਰੱਖ ਲੈਂਦੇ ਨੇ ਵੀ ਕਿਤੇ ਇਨ ਫਿਊਚਰ ਕੰਪਨੀ ਨੂੰ ਲੋੜ ਪਊ ਤਾਂ ਉਹਦੇ ਵਿੱਚੋਂ ਵਰਤ ਲਾਂਗੇ। ਪਰ ਜ਼ਿਆਦਾਤਰ ਕੰਪਨੀਆਂ ਉਹ ਆਪਣੇ ਸ਼ੇਅਰ ਹੋਲਡਰਾਂ ਤੇ ਵੰਡ ਦਿੰਦੀਆਂ ਨੇ ਉਹਨੂੰ ਡਿਵੀਡੈਂਡ ਦੇ ਰੂਪ ਦੇ ਵਿੱਚ। ਉਹ ਡਾਇਰੈਕਟ ਤੁਹਾਡੇ ਬੈਂਕ ਅਕਾਊਂਟ 'ਚ ਵੀ ਆ ਸਕਦਾਗਾ ਤੇ ਜਾਂ ਫਿਰ ਕਿਸੇ ਨਾਲ ਚਾਰ ਨਾਲ ਇੱਕ ਸ਼ੇਅਰ ਲਾ ਕੇ ਨਵਾਂ ਦੇ ਤਾਂ ਆਪਾਂ ਨੂੰ ਆਪਣੇ ਡੀਮੈਟ ਅਕਾਊਂਟ ਦੇ ਵਿੱਚ ਐਡ ਕਰਤਾ, ਉਹ ਡਿਵੀਡੈਂਡ ਦੇ ਰੂਪ ਦੇ ਵਿੱਚ ਆਪਾਂ ਨੂੰ ਦਿੰਦੀਆਂ ਰਹਿੰਦੀਆਂ ਨੇ। ਹੁਣ ਆਪਣੇ ਇਹ ਵੀ ਬਹੁਤ ਧਿਆਨ ਦੇ ਵਿੱਚ ਰੱਖਣਾ ਹੁੰਦਾਗਾ, ਜਿਹੜੀ ਕੰਪਨੀ ਤੋਂ ਆਪਾਂ ਨੂੰ ਵੱਧ ਡਿਵੀਡੈਂਡ ਆ ਰਿਹਾ ਤੇ ਵਧੀਆ ਵੀ ਹੋਵੇ, ਡਿਵੀਡੈਂਡ ਵੀ ਵੱਧ ਹੋਵੇ, ਉਹ ਉਹ ਆਪਾਂ ਕੰਪਨੀ ਦੇਖਣੀ ਹੁੰਦੀ ਆ। ਠੀਕ ਹੈ ਜੀ। ਇਹਨਾਂ ਨੇ ਆਪਣਾ ਲਿਖਿਆ ਹੋਇਆ ਜ਼ੀਰੋ ਪੁਆਇੰਟ ਤੇਈ ਪਰਸੈਂਟ ਡਿਵੀਡੈਂਡ ਦਿੰਦੇ ਨੇ। ਆਰ ਓ ਸੀ ਇਹ ਇਹ ਦੋਨੋਂ ਜੇ ਵੀਹ ਤੋਂ ਉੱਪਰ ਹੋਣ, ਪੀ ਰੇਸ਼ੋ ਤਾਂ ਜਦੋਂ ਆਪਾਂ ਸਟਾਕ ਦਾ ਪੀ ਦੇਖ ਰਹੇ ਸੀ, ਜੇ ਵੀਹ ਤੋਂ ਘੱਟ ਮਿਲ ਜੇ ਆਪਾਂ ਨੂੰ ਤਾਂ ਕੰਪਨੀ ਵਧੀਆ ਆਪਾਂ ਮੰਨ ਕੇ ਚੱਲਦੇ ਆਂ ਵੀ ਵਧੀਆ ਹੋ ਸਕਦੀ ਆ। ਆਹ ਦੋਨੋਂ ਜੇ ਵੀਹ ਤੋਂ ਉੱਪਰ ਮਿਲ ਜਾਣ ਤਾਂ ਉਹ ਬੈਸਟ ਮੰਨਿਆ ਜਾਂਦਾਗਾ।
ਵੀਹ ਤੋਂ ਉੱਪਰ ਕਿਹੜੀ ਰੇਟ ਹੋਊ ਜੀ?
ਆਰ ਓ ਸੀ ਤੇ ਆਰ ਓ ਈ ਇਹ ਦੋਨੋਂ ਜੇ ਵੀਹ ਤੋਂ ਉੱਪਰ ਹੋਣ ਤਾਂ ਵਧੀਆ ਮੰਨਿਆ ਜਾਂਦਾ ਉਹ ਕੰਪਨੀ ਨੂੰ।
ਤੇਰਾ ਤੇਰਾ ਹੈ।
ਹਾਂਜੀ
ਤੇਰਾ ਹੈਗੀ। ਇਹ ਤਾਂ ਤੇਰਾ ਹੀ ਕਹਿੰਦਾ।
ਵੀਰੇ, ਆਪਾਂ ਤਾਂ ਸਮਝਾਉਣ ਲਈ ਦੱਸ ਰਹੇ ਹਾਂ। ਤੁਸੀਂ ਜਦੋਂ ਦੇਖਣਾ ਜਿਹੜੀ ਕੰਪਨੀ ਖਰੀਦ ਰਹੇ ਹੋ ਉਹਦੇ ਵਿੱਚ ਜੇ ਆਪਾਂ ਨੂੰ ਵੀਹ ਤੋਂ ਉੱਪਰ ਮਿਲ ਜੇ, ਇਹ ਤਾਂ ਚਲੋ ਤੇਰਾਂ ਗਾ, ਦੋਨਾਂ ਦੇ ਵਿੱਚ।
ਮਤਲਬ ਕਹਿਣ ਦਾ ਮਤਲਬ ਹੈ ਕੰਪਨੀ ਇੰਨੀ ਵਧੀਆ ਹੋਣ ਤੋਂ ਬਾਅਦ ਵੀ ਤੇਰਾਂ ਤਾਂ ਪੁੱਛ ਰਿਹਾ।
ਹਾਂ, ਜੇ ਦੇਖੋ ਆਪਾਂ ਗੱਲਬਾਤ ਕਰ ਰਹੇ ਹਾਂ ਟੌਪ ਦੀ ਕੰਪਨੀ ਦੀ, ਜਿਹੜੀ ਦੇ ਵਿੱਚ ਸਾਰੀਆਂ ਕੰਡੀਸ਼ਨ ਵਾਲਾ ਹੋਣ। ਹੁਣ ਇਹਦੇ ਵਿੱਚ ਆਹ ਪੱਚੀ ਆ, ਆਹ ਤੇਰਾਂ ਗਾ, ਬੇਸ਼ੱਕ ਥੋੜੀ ਬਹੁਤੀ ਹੋ ਸਕਦੀ ਆ, ਪਰ ਜੇ ਆਪਾਂ ਨੂੰ ਵੀਹ ਤੋਂ ਉੱਪਰ ਮਿਲ ਜਾਣ, ਉਹ ਟੌਪ ਦੀ ਆ, ਸਿਰੇ ਦੀ ਕੰਪਨੀ ਆ, ਕਿਉਂਕਿ ਇਹਨੇ ਤਾਂ ਡਬਲ ਹੀ ਕੀਤਾ ਵਿੱਚ ਕੰਪਨੀ ਦਾ, ਚਾਰ ਚਾਰ ਪੰਜ ਪੰਜ ਗੁਣਾ ਕਰੀ ਬੈਠੀਆਂ ਨੇ, ਇਹਨੇ ਤਾਂ ਡਬਲ ਹੀ ਕੀਤਾ ਪੈਸਾ। ਠੀਕ ਹੈ ਜੀ। ਆਹ ਫੇਸ ਵੈਲਿਊ ਕੰਪਨੀ ਦੇ ਆਪਦੇ ਇਹਨਾਂ ਦੇ ਕੋਈ ਉਹ ਹੁੰਦੇ ਨੇਗੇ, ਜਿਹਦੇ ਲਈ ਇਹਨਾਂ ਨੂੰ ਥੋੜੀਆਂ ਬਹੁਤੀਆਂ ਗੱਲਾਂ ਲਿਖਣੀਆਂ ਪੈਂਦੀਆਂ ਨੇ, ਇਹਨਾਂ ਤੇ ਆਪਾਂ ਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਨਹੀਂ ਹੈਗੀ। ਨੀਚੇ ਆ ਜਾਂਦੇ, ਇੱਥੋਂ ਤੁਸੀਂ ਗ੍ਰਾਫ ਦੇਖ ਸਕਦੇ ਹੋ ਵੀ ਕਿਹੜੇ ਹਿਸਾਬ ਨਾਲ ਕੰਪਨੀ ਦਾ ਗ੍ਰਾਫ ਗਿਆਗਾ ਪਿਛਲੇ ਸਾਲਾਂ ਦੇ ਵਿੱਚ, ਕਿੰਨੀ ਕੁ ਤੇਜ਼ੀ ਨਾਲ ਕੰਪਨੀ ਉੱਪਰ ਗਈ ਹੈਗੀ।
ਇੱਕ ਸਾਲ ਦਾ ਸ਼ੁਰੂ ਕਰਾਂਗੇ ਜੀ।
ਕਿਹੜਾ ਜੀ ਇਹ ਵੀਰੇ? ਇੱਥੋਂ ਤੁਸੀਂ ਆਹ ਦੇਖੋ ਅਪ੍ਰੈਲ ਦੋ ਹਜ਼ਾਰ ਤੇਈ ਤੇ ਇੱਥੇ ਬਸ ਆ ਪਿਛਲੇ ਸਾਲ ਦਾ ਆ ਗਿਆ। ਇਹਨੂੰ ਤੁਸੀਂ ਹੋਰ ਵੀ ਪੰਜ ਸਾਲਾਂ ਦਾ ਵੀ ਦੇਖ ਸਕਦੇ ਹੋ, ਉਹਦਾ ਚਾਰਟ ਤੇ ਵੀ ਦੇਖ ਸਕਦੇ ਹੋ ਤੁਸੀਂ। ਤੇ ਇੱਥੇ ਆ ਜਾਂਦੀਆਂ ਨੇ ਜੀ ਕੰਪਨੀ ਦੇ ਵਿੱਚ ਜਿਹੜੀਆਂ ਵੀ ਵਧੀਆ ਗੱਲਾਂ ਨੇਗੀਆਂ ਕੰਪਨੀ ਦੀਆਂ, ਮੰਨ ਲਓ ਹਾਂ, ਤੇ ਇੱਧਰ ਜਿਹੜੇ ਕੰਪਨੀ ਦੀਆਂ ਨੈਗੇਟਿਵ ਗੱਲਾਂ ਨੇ, ਉਹ ਆਪਾਂ ਪੜ੍ਹ ਸਕਦੇ ਹਾਂਗੇ, ਦੇਖ ਸਕਦੇ ਹਾਂਗੇ ਪਹਿਲਾਂ ਤੋਂ।
ਐਡਵਾਂਟੇਜ।
ਠੀਕ ਹੈ ਜੀ। ਇੱਥੇ ਕੰਪਨੀ ਦੇ ਵਿੱਚ ਕੀ ਵਧੀਆ, ਕੰਪਨੀ ਮੰਨ ਲਓ ਡਿਵੀਡੈਂਡ ਦੇ ਰਹੀ ਹੈਗੀ ਤੇਈ ਪੁਆਇੰਟ ਇੱਕ ਪਰਸੈਂਟ ਹੈ ਨਾ, ਤੇ ਇਧਰੋਂ ਕੀ stock trading time book value, promoter holding three, ਤਿੰਨ ਸਾਲਾਂ ਦੇ ਵਿੱਚ ਜਿਹੜੀ ਪ੍ਰਮੋਟਰ ਦੀ ਹੋਲਡਿੰਗ ਆ ਘਟਾਈ ਆ ਉਹਨਾਂ ਨੇ ਆਪਦੀ। ਇਹ ਚੀਜ਼ਾਂ ਇੱਥੋਂ ਆਪਾਂ ਨੂੰ ਪਤਾ ਲੱਗ ਗਿਆ ਪਹਿਲਾਂ ਤੋਂ ਦੇਖਣ ਨੂੰ। ਇਹ ਨੈਗੇਟਿਵ ਗੱਲਾਂ ਹੀ ਹੁੰਦੀਆਂ ਨੇ। ਜਿਹੜਾ ਪ੍ਰਮੋਟਰ ਦੀ ਹੋਲਡਿੰਗ ਹੁੰਦੀ ਹੈ, ਜਿੰਨੀ ਵੱਧ ਹੋਵੇ ਜਾਂ ਵਧਾਈ ਜਾਣ ਉਹ, ਓਨੀ ਆਪਾਂ ਨੂੰ ਫਾਇਦਾ ਹੁੰਦਾ, ਕਿਉਂਕਿ ਜਿਹੜਾ ਕੰਪਨੀ ਦੇ ਪ੍ਰਮੋਟਰ ਨੇਗੇ, ਜੇ ਉਹੀ ਨਹੀਂ ਇੰਟਰਸਟ ਰੱਖਣਗੇ ਇਹਦੇ ਵਿੱਚ, ਤਾਂ ਆਪਾਂ ਨੂੰ ਪਤਾ ਵੀ ਫਿਰ ਉਹ ਕੰਪਨੀ ਡਾਮਾਡੋਲ ਹੋ ਸਕਦੀ ਆ। ਜਿਹੜੇ ਕੰਪਨੀ ਦੇ ਮੰਨ ਲਓ ਹੋਲਡਰ ਹੁੰਦੇ ਨੇ ਨਾ, ਜੇ ਉਹ ਕੰਪਨੀ ਦੇ ਵਿੱਚ ਆਪਦਾ ਹਿੱਸਾ ਵੱਧ ਤੋਂ ਵੱਧ ਆਪ ਖਰੀਦਣਗੇ ਉਹ, ਤਾਂ ਹੀ ਆਪਾਂ ਖਰੀਦਾਂਗੇ। ਉਹਨਾਂ ਨੂੰ ਪਤਾ, ਉਹਨਾਂ ਨੂੰ ਜੇ ਆਪਦੀ ਕੰਪਨੀ ਤੇ ਭਰੋਸਾ ਵੀ ਇਹ ਹੋਰ ਅੱਗੇ ਗਰੋਥ ਕਰ ਸਕਦੀ ਆ, ਉਹ ਤਾਂ ਖਰੀਦਣਗੇ। ਜੇ ਉਹ ਛੱਡ ਕੇ ਜਾਣਗੇ, ਇੱਥੋਂ ਦੇਖੋ ਇੰਨਾ ਛੱਡ ਕੇ ਗਏ ਨੇ ਉਹ, ਤੇ ਇੱਥੋਂ ਥੋੜਾ ਜਿਹਾ ਇਹ ਆਪਾਂ ਨੂੰ ਦਿਮਾਗ ਦੇ ਵਿੱਚ ਰੱਖਣਾ ਚਾਹੀਦਾ ਵੀ ਇੱਥੇ ਇਹ ਨੈਗੇਟਿਵ ਪੁਆਇੰਟ ਆ ਕੰਪਨੀ ਦਾ। ਠੀਕ ਹੈ ਜੀ। ਆ ਨਾਲ ਹੋਰ ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋਗੇ।
ਅਰੇ ਇਹ ਮਾੜਾ ਜਿਹਾ ਐਂ ਦੱਸ ਦਿਓ ਖੋਲਣਾ ਕਿੱਥੋਂ ਜੀ?
ਕ੍ਰੋਮ 'ਚ ਜਾ ਕੇ ਸਕਰੀਨਰ ਲਿਖ ਲਓ।
ਇਹ ਤਾਂ ਪਤਾ ਲੱਗ ਗਈ ਆਹ।
ਇਹ ਵੀਰੇ ਥੱਲੇ ਹੀ ਕਰੀ ਜਾਂਦੇ ਆਪਾਂ, ਉਸੇ ਨੂੰ ਥੱਲੇ ਕਰੀ ਜਾਂਦੇ ਆਂਗੇ ਉਹੀ ਪੇਜ ਨੂੰ।
ਅੱਗੇ ਜਾਈਏ।
ਠੀਕ ਹੈ ਜੀ। ਆਹ ਦੇਖੋ ਇੱਥੋਂ ਇਧਰੋਂ ਸਾਈਡ ਤੋਂ ਮੈਂ ਨੀਚੇ ਕਰੀ ਜਾਨਾਗਾ, ਇਹਨੂੰ ਆਪਾਂ ਅੱਗੇ ਨਹੀਂ ਖੋਲ ਰਹੇ ਕੁਝ ਵੀ।
ਜੀ ਜੀ।
ਆਹ ਦੇਖੋ ਇੱਥੇ ਆ ਗਏ, ਤੇ ਇੱਥੇ ਆ ਜਾਓ। ਹੁਣ ਇੱਥੇ ਤੁਹਾਨੂੰ ਜਿਹੜੀ ਇਹ ਆਪਾਂ T V S company ਦੀ ਗੱਲਬਾਤ।